ਨਿਰਾ ਹੀ Sonu ਵਰਗਾ ਹੁਣ।
ਕਿਹਦੇ ਵਰਗਾ ਵਾ?
ਨਿਰਾ ਹੀ ਮੈਂ ਤੇਰੇ ਵਰਗਾ ਆ, ਠੋਡੀ ਠਾਡੀ ਸਾਰਾ।
ਨਾ, ਏਦਾਂ ਨਾ ਕਹੋ।
ਹਾਂ।
ਉਹਨੇ ਅੱਗੇ ਸਵੇਰ ਦਾ ਮੂੰਹ ਵੱਟਿਆ ਵਾ, ਉਹ ਨਾ ਤਲਾਕ ਹੀ ਦੇ ਦੇ।
ਸੁਮਨ?
ਆਹੋ, ਉਹਨੂੰ ਕਹੋ ਵੀ ਤੇਰੇ ਵਰਗਾ ਸੁਮਨ ਵਰਗਾ ਵਾ।
ਕਿਹੜੀ ਗੱਲੋਂ ਮੂੰਹ ਵੱਟਿਆ?
ਹੈਂ?
ਉਹ ਕੌਣ ਆਇਆ?
ਵੱਜ ਗਏ ਹੋ।
ਅੱਛਾ, ਗੁੱਡ ਘੰਟੀ ਕੱਢੋ।
ਸਵੇਰ ਦਾ ਮੂੰਹ ਇਹਨੇ ਪਤਾ ਕਿੱਦਾਂ ਦਾ ਬਣਾਇਆ, ਜਿੱਦਾਂ ਪਾਥੀ 'ਚ ਘਸੁੰਨ ਮਾਰਿਆ ਹੁੰਦਾ। ਆਹ।
ਕਿਹੜੀ ਗੱਲੋਂ?
ਹੈਂ?
ਕਿਹੜੀ ਗੱਲੋਂ?
ਇਹ ਤੇ ਇਹਨੂੰ ਪਤਾ ਹੋਣਾ, ਗੱਲ ਤੇ ਮੈਨੂੰ ਵੀ ਨਹੀਂ ਪਤਾ। ਕਿ ਜਾਂ ਵੇ ਬੁੱਗੇ ਨੂੰ ਪਤਾ ਹੋਣਾ। ਸ਼ੁਭ, ਮੰਮਾ ਨੇ ਕਿਉਂ ਮੂੰਹ ਬਣਾਇਆ? ਕਿਹੜੀ ਗੱਲੋਂ ਨਾਰਾਜ਼ ਆ? ਕੀ ਆਂਦੀ ਮੈਂ ਭਿੰਡੀਆਂ ਨਹੀਂ ਚੀਰਨੀਆਂ?
ਉਹ ਮੇਰੇ ਵੱਲ ਕਹਿੰਦਾ ਉਹਨੂੰ ਪੁੱਛ ਲਓ ਤਾਂ।
ਹੈਂ ਸ਼ੁਭ?
ਸ਼ੁਭ, ਸ਼ੁਭ।
ਇਹ ਤਾਈ ਨੇ ਪਵਾੜਾ ਪਾਇਆ ਹੀ ਸਾਰਾ, ਇਹ ਚੁਗਲੀ ਲਾ ਕੇ ਗਈ ਉਹ।
ਹਾਂ।
ਆਹ ਕੀ?
ਲਾਈ ਮੈਂ ਸੁਮਨ ਨੇ ਚੁਗਲੀ?
ਲਾਈ ਐ।
ਦੱਸ, ਮੂੰਹ ਤੇ ਬੈਠੀ ਐ।
ਮੂੰਹ ਤੇ
ਆ ਵੇਖੀਂ ਕਿੰਨੇ ਜਾਣੇ ਗਵਾਹ।
ਮੂੰਹ ਤੇ ਕਿੱਥੇ ਬੈਠੀ? ਨਹੀਂ, ਮੂੰਹ ਤੇ ਕਿੱਥੇ ਬੈਠੀ? ਉਹ ਤੇ ਮੰਜੇ ਤੇ ਬੈਠੀ ਆ। ਝੂਠ ਤੇ
ਮੂੰਹ ਤੇ ਨਹੀਂ ਬੈਠੀ ਗੱਲ, ਮੈਂ ਮੂੰਹ ਤੇ ਹੋਣ ਡਈ ਆ।
ਨਹੀਂ, ਝੂਠ ਤੇ ਤੁਹਾਡਾ ਹੁਣ ਹੀ ਫੜਿਆ ਗਿਆ ਵਾ। ਤੁਸੀਂ ਕਹਿੰਦਾ ਮੂੰਹ ਤੇ ਬੈਠੀ।
ਪਾਏ ਨਹੀਂ ਪਵਾੜੇ, ਫਿਰ ਪਾ ਦੋ ਚੰਗੀ ਤਰ੍ਹਾਂ।
ਪਾ ਦੋ, ਪਾ ਦੋ। ਅੱਗੇ ਕਿਹੜੀ ਘੱਟ ਵਾ? ਅੱਗੇ ਸੜਿਆ ਜਿਹਾ ਮੂੰਹ ਕੱਢਿਆ ਨੇ ਵੇ।
ਨਹੀਂ, ਸੁਮਨ ਕੀ ਗੱਲ ਨਿਆਣੀ?
ਹੈਂ?
ਬੱਚੀ ਦੁੱਧ ਪੀਂਦੀ ਆ ਉਹ।
ਪੀਂਦੀ ਆ ਕਿ ਜਿਹੜਾ ਉਹਦੇ ਵਾਲਾ ਬਚ ਜਾਂਦਾ ਸ਼ੁਭ ਵਾਲਾ।
ਜਿਹੜਾ ਚੁਗਲੀ ਲਾਉਣੀ।
ਜਿਹੜਾ ਸ਼ੁਭ ਵਾਲਾ ਬਚਦਾ ਇਹੋ ਪੀਂਦੀ ਹੈ। ਹੈਂ?
ਪੀਣਾ ਪੈਂਦਾ।
ਜਨਾਨੀਆਂ ਦੇ ਨਖਰੇ ਹੀ ਨਹੀਂ ਮਾਣ, ਸਭ ਕੁਝ ਮਿਲਦਿਆਂ ਜੁਲਦਿਆਂ ਵੀ ਮੂੰਹ ਏਡੇ। ਜੂੜਾ ਵੇ ਜਿੱਦਾਂ ਕੁਲਫੀ ਵੇਚਣ ਵਾਲਿਆਂ ਕੋਲ ਪੌਂ ਪੌਂ ਨਹੀਂ ਹੁੰਦਾ ਵੇ, ਪੌਂ ਪੌਂ। ਹਾਂ ਸ਼ੁਭ।
ਤਾਂ ਹੀ ਫਿਰ ਉਦੋਂ ਜਦੋਂ ਮੈਂ ਆਈ, ਮੈਂ ਸੁਮਨ ਇੰਨਾ ਖੁਸ਼ ਜਿਹੀ ਨਹੀਂ ਹੋਈ।
ਹਾਂ, ਤੇ ਫਿਰ ਤੁਹਾਨੂੰ ਖੁਸ਼ੀ ਹੋਈ ਵੀ ਮੇਰੀ ਗੱਲ ਦਾ ਅਸਰ ਹੋ ਗਿਆ।
ਨਹੀਂ, ਨਹੀਂ। ਲੈ।
ਸੁਮਨ ਵੈਸੇ ਵੀ ਹੁਣ ਚੰਗੀ ਨਹੀਂ ਲੱਗਦੀ, ਹੁਣ ਨਵੀਂ ਲਿਆਉਣੀ।
ਨਹੀਂ, ਮੈਨੂੰ ਚੰਗੀ ਲੱਗਦੀ ਆ, ਬਸ ਇਹਨੂੰ ਮੈਂ ਨਹੀਂ ਚੰਗਾ ਲੱਗਦਾ।
ਸਾਰਿਆਂ 'ਚ ਲੜਾਈ ਹੁੰਦੀ ਆ ਦੋਵਾਂ ਜੀ।
ਤੁਹਾਡੀ ਹੋਈ?
ਸਾਡੀ ਵੀ ਹੋ ਜਾਂਦੀ ਹੈ ਕਿ।
ਨਹੀਂ, ਤੁਹਾਨੂੰ ਫੌਜੀ ਇਹ ਨਹੀਂ ਕਹਿ ਸਕਦਾ ਵੀ ਚੰਗੀ ਨਹੀਂ ਲੱਗਦੀ।
ਹਾਂ।
ਕਿਹਾ ਕਦੇ?
ਕਈ ਬੜਾ ਕੁ ਕਹਿ ਦਈਦਾ ਵਾ।
ਨਹੀਂ, ਤੁਸੀਂ ਕਹਿ ਦਿੰਦੇ ਹੋਣੇ ਆ ਜੇ ਫੌਜੀ ਨੂੰ। ਆ ਵੀ ਮੈਨੂੰ ਕਹਿ ਦਿੰਦੀ ਆ, ਹੁਣ ਇਹ ਪਤਾ ਨਹੀਂ ਕਿਉਂ ਕਹਿਣ ਡਈ। ਇਹਨੂੰ ਮੈਂ ਨਹੀਂ ਚੰਗਾ ਲੱਗਦਾ।
ਹੋ ਜਾਂਦੀਆਂ ਹੁੰਦੀਆਂ।
ਹੈਂ?
ਵਾਧੇ ਘਾਟੇ। ਮੈਂ ਸਾਰਿਆਂ 'ਚ ਹੋ ਜਾਂਦੇ ਵਾਧੇ ਘਾਟੇ, ਕੋਈ ਗੱਲ ਨਹੀਂ।
ਸਾਰਿਆਂ ਦਾ ਤਾਂ ਪਤਾ ਨਹੀਂ ਹੈ, ਸਾਡੇ 'ਚ ਇੱਕ ਜ਼ਿਆਦਾ ਹੀ ਹੋਣ ਡਿਆ। ਤਲਾਕ ਦੇ ਦੇਣਾ ਮੈਂ।
ਪੁੱਛੋ ਮੰਮੀ ਨੂੰ, ਮੰਮੀ ਪੁੱਛੋ ਨਾ।
ਹਾਂ।
ਕਿੰਨਾ ਚ ਜ਼ਿਆਦਾ ਹੁੰਦਾ?
ਹਾਂ, ਮੰਮੀ ਨੂੰ ਪਤਾ ਵਾ ਸਾਰਾ ਕੁਛ।
ਨਹੀਂ, ਇਹਨੂੰ ਮੈਂ ਤਲਾਕ ਦੇ ਦੇਣਾ ਵਾ। ਸੁਮਨ, ਦੇ ਦਾਂ ਤਲਾਕ?
ਕੀ ਪਤਾ?
ਮੈਂ ਆਪੇ ਲੈ ਲੈਣਾ।
ਇਹ ਵੇ ਕਈ ਵਾਰੀ ਮੰਮੀ ਬਣਾਉਂਦੀ ਹੁੰਦੀ ਆ ਕੇ।
ਆਪੇ ਲੈ ਲੈਣਾ।
ਆਹੋ, ਚੱਲ ਮੈਂ ਲਿਆਵਾਂ ਫਾਰਮ, ਸਾਈਨ ਕਰੀਏ।
ਲਿਆਓ।
ਪੱਕੀ ਗੱਲ ਆ? ਹੈਂ?
ਆਹੋ।
ਚੱਲ ਠੀਕ ਆ, ਮੁੱਕਰੀ ਨਾ ਹੁਣ। ਚੱਲ ਮੁੱਕਰਨਾ ਵੀ ਕੀ ਆ, ਹੁਣ ਵੀਡੀਓ ਬਣ ਗਈ ਤੇਰੀ, ਇਹ ਤਾਂ ਸਬੂਤ ਹੈਗਾ ਹੀ ਆ।
ਚੱਲ ਰਹਿਣ ਦੇ।
ਹੈਂ? ਹੁਣ ਮੁੱਕਰੀ ਨਾ, ਹੁਣ ਸਬੂਤ ਹੈਗਾ।
ਮੈਂ ਕਾਹਨੂੰ ਮੁੱਕਰਨਾ, ਮੈਂ ਮੂੰਹ ਤੇ ਕਹਿਣ ਡਈ।
ਆਹੋ, ਚੱਲ ਠੀਕ ਆ, ਹੁਣ ਹੋ ਕੇ ਰਹੇਗਾ। ਭਾਬੀ, ਸੁਣ ਲਿਆ ਨਾ?
ਆਹੋ, ਤੇ ਹੁਣ ਇੱਕ ਨਿਆਣੇ ਦਾ ਪਿਓ ਹੋ ਕੇ ਤੇ ਹੁਣ ਤਲਾਕ ਹੋਣਾ ਕੇ।
ਆਹ, ਵੇਖੋ ਭਲਵਾਨ ਵੱਲ, ਬਾਬੇ ਤੇ ਚੱਲਾ ਮੱਥਾ ਟੇਕਣ, ਕਿੱਦਾਂ ਚੀਕਾਂ ਮਾਰਨ ਡਿਆ।
ਚੀਕਾਂ ਮਾਰੀ ਜਾਂਦੀ ਆ।
ਚੱਲ ਬਾਬਾ ਜੀ ਤੇ ਜਾਣਾ ਨੀ ਸ਼ੁਭ?
ਬਾਬੇ ਦੇ ਮੱਥਾ ਟੇਕਣ ਚੱਲੀਏ।
ਬਾਬਾ ਜੀ ਕੇ ਚੱਲੀਏ ਮੱਥਾ ਟੇਕਣ, ਆਸ਼ੀਰਵਾਦ ਲੈਣ ਚੱਲੀਏ। ਬਾਬਾ ਜੀ ਤੇ ਚੱਲੀਏ। ਜਾਣਾ ਸੀ ਬਾਬਾ ਜੀ ਤੇ? ਬਾਬਾ ਜੀ ਦੇ ਮੱਥਾ ਟੇਕਣ ਜਾਣਾ, ਦਰਸ਼ਨ ਕਰਨ ਚੱਲੀਏ? ਚੱਲੀਏ? ਹੈਂ? ਕਰਦਾ ਕੀ ਆ? ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ।
ਸੋਹਣਾ ਸੋਹਣਾ ਸੂਟ ਪਾ ਕੇ ਬਾਬੇ ਦੇ ਮੱਥਾ ਟੇਕਣ ਜਾਣਾ।
ਨਿਆ ਨਿਆ ਸੂਟ ਪਾ ਲਿਆ।
ਨਿਆ ਸੂਟ ਪਾ ਕੇ ਬਾਬੇ ਦੇ ਮੱਥੇ ਟੇਕਣ ਜਾਣਾ। ਹਾਂ, ਸੋਹਣਾ ਸੂਟ ਪਾਇਆ, ਬਾਬਾ ਜੀ ਦੇ ਮੱਥਾ ਟੇਕਣ ਚੱਲੀਏ।
ਆਪਾਂ ਚੱਲੇ ਆ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਗੁਰਦੁਆਰੇ।
ਹਾਂਜੀ।
ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਫੜ ਕੇ ਦਿੱਲੀ ਖੜਿਆ ਸੀਗਾ, ਗੜ੍ਹੀ ਗੁਰਦਾਸ ਨੰਗਲ। ਉੱਥੇ ਆਪਾਂ ਅੱਜ ਚੱਲੇ ਆ ਸ਼ੁਭਦੀਪ ਨੂੰ ਮੱਥਾ ਟਿਕਾਉਣ, ਤੁਹਾਨੂੰ ਵੀ ਕਰਾਵਾਂਗੇ ਦਰਸ਼ਨ।
ਨਹੀਂ, ਇੰਨਾ ਰੌਲਾ ਨਹੀਂ ਪਾਈਦਾ ਸੋਹਣਿਆ।
ਤੇ ਸ਼ੁਭਦੀਪ ਚੀਕਾਂ ਮਾਰੀ ਜਾਣ ਡਿਆ, ਤਿਆਰ ਹੁੰਦਾ ਬਹੁਤ ਸਤਾਉਂਦਾ ਹੈ ਹੁਣ। ਪਹਿਲਾਂ ਨਹੀਂ ਇੰਨਾ ਸਤਾਉਂਦਾ ਹੁੰਦਾ, ਹੁਣ ਬਹੁਤਾ ਜਿੱਦੀ ਜਿਹਾ ਹੁੰਦਾ ਜਾਂਦਾ। ਹੁਣ ਬਹੁਤਾ ਜਿੱਦੀ ਜਿਹਾ ਹੁੰਦਾ ਜਾਂਦਾ ਏ।
ਵੱਡਾ ਹੁੰਦਾ ਜਾਂਦਾ ਤਾਂ ਉਹ ਸਤਾਉਂਦਾ ਹੈ।
ਆਹੋ।
ਸ਼ੁਭਦੀਪ ਨੇ ਨਿਆ ਸੂਟ ਪਾਇਆ।
ਸ਼ੁਭਦੀਪ ਤਿਆਰ ਹੋ ਗਿਆ।
ਨਾਈਟ ਸੂਟ ਪਾਇਆ, ਸੋਹਣਾ ਸੂਟ ਪਾਇਆ।
ਸ਼ੁਭਦੀਪ ਸਿੰਘ ਤਿਆਰ ਹੋ ਗਿਆ ਵਾ। ਹੁਣ ਸ਼ੁਭਦੀਪ ਦੀ ਮੰਮਾ ਤਿਆਰ ਹੋਣ ਵਾਲੀ ਆ।
ਸੋਹਣਾ ਸੂਟ ਆਇਆ ਈ।
ਚਲੋ ਚੱਲੀਏ, ਚਲੋ ਚੱਲੀਏ।
ਚਲੋ ਬਾਬੇ ਦੇ ਚੱਲੀਏ ਮੱਥਾ ਟੇਕਣ।
ਚਲੋ ਮੱਥਾ ਟੇਕਣ ਚੱਲੀਏ ਬਾਬਾ ਜੀ ਤੇ।
ਕਰਿਓ। ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਕਰ ਦੋ ਸ਼ੁਭਦੀਪ, ਵਾਹਿਗੁਰੂ ਕਰ ਦੋ। ਵਾਹਿਗੁਰੂ, ਵਾਹਿਗੁਰੂ।
ਕਰੋ ਦਰਸ਼ਨ ਜੀ, ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ, ਗੜ੍ਹੀ ਗੁਰਦਾਸ ਨੰਗਲ।
ਨਾਨਕ ਨਾਮੈ ਬਾਝ ਸਮਾਸ। ਰਾਗ ਗੂਜਰੀ ਮਹੱਲਾ ਚੌਥਾ। ਹਰਿ ਕੀ ਜਨ ਸਤਿਗੁਰ ਸਤਿ ਪਾਸ। ਬਿਨਉ ਕਰੋ ਗੁਰ ਪਾਸ, ਮਮ ਕੀਰੇ ਕਿਰਮ ਸਤਿਗੁਰ ਸ਼ਰਨਾਈ, ਕਰ ਦਇਆ ਨਾਮ ਪ੍ਰਗਾਸ।
ਸਰੋਵਰ ਸਾਹਿਬ।
ਇਹਨੂੰ ਕਹਿੰਦੇ ਆ ਥੇਹ, ਥੇਹ ਵਾਲਾ ਗੁਰਦੁਆਰਾ, ਹੈਨਾ?
ਥੇਹ ਪਿੰਡ ਦਾ ਨਾਮ।
ਪਾਰਕ।
ਇਹ ਗੜ੍ਹੀ ਆ।
ਹੈਂ?
ਗੁਰਦਾਸ ਨੰਗਲ।
ਗੁਰਦਾਸ ਨੰਗਲ ਗੜ੍ਹੀ।
ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ
ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਸੀ ਜਦੋਂ ਫੜ ਕੇ ਦਿੱਲੀ ਖੜਿਆ ਸੀ।
8 ਮਹੀਨੇ ਘੇਰਾ।
ਇਹ ਉਹ ਜਗ੍ਹਾ ਵਾ ਜਿੱਥੇ 8 ਮਹੀਨੇ ਘੇਰਾ ਪਾਈ ਰੱਖਿਆ ਸੀ ਬਾਬਾ ਜੀ ਨੂੰ, ਉਹਨਾਂ ਪੇਸ਼ ਨਹੀਂ ਜਾਣ ਦਿੱਤੀ, ਹਨਾ? ਇਹ ਵੇਖੋ ਕਿੰਨਾ ਉੱਚਾ ਇੱਥੇ ਥੇਹ ਆ। ਇੱਧਰ ਸ਼ੁਭਦੀਪ ਹੁਣੀ। ਸ਼ੁਭਦੀਪ ਪਰਿਕਰਮਾ ਕਰਨ ਡਿਆ? ਸ਼ੁਭਦੀਪ ਪਰਿਕਰਮਾ ਕਰਨ ਡਿਆ ਸੀ? ਬਾਬਾ ਜੀ ਤੇ ਆਇਆ ਸੀ, ਸ਼ਾਂਤੀ ਮਿਲੀ?
ਸ਼ੁਭਦੀਪ ਤੇ ਗੁੱਟੋ ਨੇ ਮੱਤ ਮਾਰੀ।
ਆਹੋ, ਗੁੱਟੋ ਬੜੀ ਆਉਣ ਡਈ ਇਹਨੂੰ। ਸ਼ੁਭ, ਸ਼ਾਂਤੀ ਮਿਲੀ ਬਾਬਾ ਜੀ ਤੇ? ਇਹ ਜਿੱਦ ਬੜੀ ਕਰਦਾ, ਬਾਬਾ ਜੀ ਕਿਰਪਾ ਕਰੋ ਇਹ ਤੇ।